ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਭਾਰਤ 'ਚ ਆਯੁਸ਼ਮਾਨ ਯੋਜਨਾ ਤੇ ਲੱਗੀ ਰੋਕ, ਭਾਜਪਾ ਨੇ ਸੀਐਮ bhagwant mann ਦੇ ਸਿਰ ਫੋੜਿਆ ਭਾਂਡਾ। ਪੰਜਾਬੀ ਨੌਜਵਾਨ ਦੀ ਮ੍ਰਿਤਕ ਦੇਹ ਦੁਬਈ ਤੋਂ ਪਹੁੰਚੀ ਘਰ, ਡਾਕਟਰ ਓਬਰਾਏ ਨੇ ਕੀਤਾ ਪੈਨਸ਼ਨ ਦਾ ਐਲਾਨ। ਐਸਜੀਪੀਸੀ ਚੋਣਾਂ ਦੀ ਵੋਟਾਂ ਬਣਾਉਣ ਵਾਲਿਆਂ ਲਈ ਇੱਕ ਵੱਡੀ ਖੁਸ਼ਖਬਰੀ, ਅੰਮ੍ਰਿਤਸਰ 'ਚ ਲੱਗਣ ਜਾ ਰਿਹਾ 2 ਦਿਨ ਦਾ ਕੈਂਪ। shubman gill ਨੇ ਆਪਣੇ ਕਰੀਅਰ ਦੇ ਟੈਸਟ ਸੀਰੀਜ਼ ਦਾ ਜੜਿਆ ਪੰਜਵਾਂ ਸੈਂਕੜਾ। ਤਿਉਹਾਰੀ ਸੀਜ਼ਨ 'ਚ ਲਗਾਤਾਰ ਮਹਿੰਗਾ ਹੋਣ ਜਾ ਰਿਹਾ ਹੈ ਸੋਨਾ, 75,000 ਤੋਂ ਪਾਰ ਹੋਣਗੀਆਂ ਸੋਨੇ ਦੀਆਂ ਕੀਮਤਾਂ। ਅੱਜ ਹੀ ਸੋਨੇ ਦੇ ਵਿੱਚ ਨਿਵੇਸ਼ ਕਰਨਾ ਹੈ ਵਧੀਆ। ਆਪ ਵਿਧਾਇਕ ਵਿਜੇ ਪ੍ਰਤਾਪ ਦੀ ਪਤਨੀ ਦਾ ਕੱਲ੍ਹ ਰਾਤ ਨੂੰ ਹੋ ਗਿਆ ਦੇਹਾਂਤ। ਪੰਜਾਬ 'ਚ 600 ਬੱਸਾਂ ਦੇ ਪਰਮਿਟ ਹੋਏ ਰੱਦ, ਬਾਦਲ ਪਰਿਵਾਰ ਦੀਆਂ 122 ਬੱਸਾਂ ਵੀ ਸੀ ਵਿੱਚ ਸ਼ਾਮਲ। ਵਿਜੀਲੈਂਸ ਬਿਊਰੋ ਨੇ 25,000 ਰਿਸ਼ਵਤ ਲੈਂਦਾ ਪਟਵਾਰੀ ਰੰਗੇ ਹੱਥੀਂ ਕੀਤਾ ਕਾਬੂ। 2 ਦਿਨ 5 ਘੰਟਿਆਂ ਵਾਸਤੇ ਬੰਦ ਰਹਿਣਗੀਆਂ ਇੰਟਰਨੈਟ ਦੀਆਂ ਸੇਵਾਵਾਂ। ਕੈਨੇਡਾ ਦੀ ਕੰਪਨੀ ਕਰਨ ਜਾ ਰਹੀ ਹੈ ਲੋਕਾਂ ਲਈ ਵੱਡਾ ਹੱਲ, ਸੀਐਮ bhagwant mann ਨੇ ਕਰ ਦਿੱਤਾ ਵੱਡਾ ਐਲਾਨ। 12ਵੀਂ ਦੇ ਪੜ੍ਹਦੇ ਨੌਜਵਾਨ ਨੇ ਕਰ ਦਿੱਤਾ ਵੱਡਾ ਕਾਂਡ, ਆਪਣੀ ਡੱਬ 'ਚ ਲਈ ਫਿਰਦਾ ਸੀ ਦੋ ਦੋ ਅਸਲੇ, ਪੁਲਿਸ ਨੇ ਨਾਕੇ ਤੇ ਕੀਤਾ ਕਾਬੂ। ਐਸਬੀਆਈ ਬ੍ਰਾਂਚ ਦੇ ਕਰਮਚਾਰੀਆਂ ਨੇ ਆਪਣੇ ਹੀ ਗ੍ਰਾਹਕਾਂ ਨੂੰ ਲਗਾਈ ਕਰੋੜਾਂ ਦੀ ਠੱਗੀ। ਚੋਰਾਂ 'ਚ ਵੀ ਨਹੀਂ ਰਿਹਾ ਰੱਬ ਦਾ ਡਰ, ਇੱਕੋ ਹੀ ਮੰਦਰ ਨੂੰ 3 ਵਾਰ ਬਣਾਇਆ ਆਪਣਾ ਨਿਸ਼ਾਨਾ, ਚਾਂਦੀ ਦੀ ਘੰਟੀ ਤੇ ਪਿੱਤਲ ਦਾ ਘੰਟਾ ਵੀ ਲੈ ਗਏ ਚੋਰੀ ਕਰਕੇ। ਠੱਗ ਏਜੰਟਾਂ ਨੇ ਵਿਦੇਸ਼ ਭੇਜਣ ਤੋਂ ਪਹਿਲਾਂ 37 ਲੱਖ ਰੁਪਏ ਦੀ ਮਾਰੀ ਠੱਗੀ, ਮੁੜ ਕੇ ਕੰਪਨੀ ਨੂੰ ਲਗਾ ਦਿੱਤਾ ਤਾਲਾ। ਪਿਓ ਨਾ ਮੋੜ ਸਕਿਆ ਕਰਜ਼ੇ ਦੇ ਪੈਸੇ ਤਾਂ ਵਿਅਕਤੀ ਨੇ ਉਸਦੀ ਮੰਦਬੁੱਧੀ ਧੀ ਨੂੰ ਬਣਾਇਆ ਆਪਣੀ ਹਵਸ ਦਾ ਸ਼ਿਕਾਰ। ਆਇਲਸ ਸੈਂਟਰ ਤੇ ਫਾਇਰਿੰਗ ਕਰਨ ਵਾਲੇ ਮਾਮਲੇ 'ਚ ਪੁਲਿਸ ਨੇ ਦਿਖਾਈ ਤੇਜ਼ੀ, 24 ਘੰਟਿਆਂ 'ਚ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਐਨਆਈਏ ਦੀ ਵੱਡੀ ਕਾਰਵਾਈ, pannu ਨਾਲ ਜੁੜੇ ਮਾਮਲੇ ਦੇ ਕਾਰਨ ਪੰਜਾਬ ਦੇ ਕਈ ਥਾਵਾਂ ਤੇ ਐਨਆਈਏ ਨੇ ਕੀਤੀ ਛਾਪੇਮਾਰੀ। ਮੌਸਮ ਵਿਭਾਗ ਨੇ ਪੰਜਾਬ ਲਈ ਨਵੀਆਂ ਹਦਾਇਤਾਂ ਕੀਤੀਆਂ ਜਾਰੀ, ਪੰਜਾਬ ਦੇ ਕਈ ਸੂਬਿਆਂ 'ਚ ਲਗਾਤਾਰ ਪਵੇਗੀ ਗਰਮੀ, ਮੁਸ਼ਕਲ ਨਾਲ ਪਵੇਗਾ ਕਿਤੇ-ਕਿਤੇ ਮੀਂਹ। ਵਿਦੇਸ਼ ਗਈ ਨੌਜਵਾਨ ਦੀ ਸ਼ੱਕੀ ਹਾਲਾਤਾਂ 'ਚ ਹੋਈ ਮੌਤ, 2 ਮਹੀਨੇ ਪਹਿਲਾਂ ਗਿਆ ਸੀ ਨੌਜਵਾਨ ਦੁਬਈ। ਕੈਨੇਡਾ ਨੇ ਪੰਜਾਬੀਆਂ ਨੂੰ ਦਿੱਤਾ ਇੱਕ ਹੋਰ ਝਟਕਾ, ਹੁਣ ਇੱਕ ਵਾਰ ਨਹੀਂ ਬਲਕਿ 2 ਵਾਰ ਕਰਨਾ ਪਵੇਗਾ ਆਇਲਸ ਦਾ ਪੇਪਰ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।